ਭਤੀਜੇ ਦਾ ਵਿਆਹ ਹੈ ਸਕੇ ਦਾ, ਤੇ ਅਸੀਂ ਵਿਆਹ ਦੇ ਵਿੱਚ ਉਹਨੇ ਮੁੰਡੇ ਅੱਧਾ ਅੱਧਾ ਬੁਲਾਏ ਹੋਏ ਸੀ ਚੰਡੀਗੜ੍ਹ ਤੋਂ, ਵੀ ਉਹਨਾਂ ਨੂੰ ਅਸੀਂ ਕਾਰਡ ਵੀ ਨਹੀਂ ਦਿੱਤਾ, ਸੱਦਿਆ ਵੀ ਹੈ ਨਹੀਂ। ਠੀਕ ਹੈ ਜੀ, ਅਸੀਂ ਨਹੀਂ ਬੁਲਾਇਆ। ਉਸ ਤੋਂ ਬਾਅਦ ਕਦੇ ਸਟੇਜ ਤੇ ਗਾਣਾ ਕਿਹੜਾ ਲਵਾਉਂਦਾ, ਕਦੇ ਕਿਹੜਾ ਲਵਾਉਂਦਾ, ਅਸੀਂ ਦੇਖ ਰਹੇ ਸੀ ਵੀ ਚੱਲ ਥੱਲੇ ਆਣ। ਦੋ ਵਾਰੀ ਮੈਂ ਡੈਕ ਵੀ ਬੰਦ ਕੀਤਾ। ਠੀਕ ਹੈ ਜੀ, ਫਿਰ ਵੀ ਡੈਕ ਜਾ ਕੇ ਲਵਾਉਂਦਾ ਸੀ। ਮੈਂ ਦੋ ਵਾਰੀ ਬੰਦ ਕੀਤਾ, ਚੱਲ ਟਾਈਮ ਟਲ ਜੇ, ਟਾਈਮ ਟਲ ਜੇ, ਨਹੀਂ ਮੰਨੇ। ਉਸ ਤੋਂ ਬਾਅਦ ਕਹਿੰਦਾ ਮੈਂ ਗਾਟੇ ਲਾ ਦਿਆਂਗਾ, ਗਰਦਨਾਂ ਲਾ ਦਿਆਂਗਾ, ਐਦਾਂ ਸਾਨੂੰ ਕਿਹਾ ਉਹਨੇ। ਉਹ ਐਦਾਂ ਨਾ ਮੇਰੇ ਰਿਸ਼ਤੇਦਾਰ ਨਾਲ ਖੜੇ ਮਲਕੀਤ ਸਿੰਘ, ਤੇ ਉਹਨੇ ਕਿਹਾ ਵੀ ਕਿਹਦਾ ਲਾ ਦੇਗਾ, ਕਿਹਨੂੰ ਕਹਿਣਾ ਪਿਆ। ਐਨੀ ਗੱਲ ਕਹਿਣ ਦੀ ਦੇਰ ਉਹ ਹੱਥੀ ਪੈ ਗਿਆ। ਠੀਕ ਹੈ, ਹੱਥੀ ਪਿਆ ਐਦਾਂ ਉਹਨਾਂ ਦੇ ਹੱਥੀ ਪਿਆ। ਫਿਰ ਉਹਦੇ ਬੁੱਤ ਵਿੱਚ ਅਸੀਂ ਛਡਾਉਂਦੇ ਛਡਾਉਂਦੇ ਰਹੇ, ਛਡਾਇਆ ਸੀ। ਮੁੰਡਾ ਸੀ ਮੇਰਾ, ਉਹ ਵੀ ਪਿਆ ਨਾਲ, ਛਡਾਇਆ। ਜਦੋਂ ਹੱਥੀ ਪੈਣਾ ਪਿਆ, ਅਸੀਂ ਨੇੜੇ ਤਾਂ ਕਰਨਾ ਹੀ ਛਡਾਉਣ ਤੋਂ। ਉਸ ਤੋਂ ਬਾਅਦ ਜਿਹੜੇ ਮੁੰਡੇ ਨੇ ਸੱਦੇ ਸੀ ਉਹ ਵੀ ਆ ਗਏ। ਠੀਕ ਹੈ, ਉਹ ਵੀ ਆ ਗਏ ਤੇ ਉਹ ਵੀ ਉਹਨਾਂ ਵੀ ਲੜਾਈ ਕੀਤੀ ਉਹਨਾਂ, ਮਤਲਬ ਸਾਨੂੰ ਇੱਧਰ ਉੱਧਰ ਉੱਤੇ ਬੰਦੇ ਖੜੇ ਜਿਹੜੇ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹਨੇ ਗਲਾਸ ਮਾਰਿਆ, ਕਿਹਨੇ ਕੀ ਕੀਤਾ। ਅਸੀਂ ਛਡਾਉਣ ਦੇ ਮਾਮਲੇ 'ਚ ਲੱਗੇ ਰਹੇ ਹਾਂ ਤੇ ਮੇਰੇ ਵੀ ਸੱਟਾਂ ਕਾਫੀ ਲੱਗੀਆਂ ਨੇ, ਬਾਂਹ ਤੇ ਲੱਗੀ ਹੈ, ਆਹ ਦੇਖੋ ਕਿੱਦਾਂ ਲੱਗੀ ਹੋਈ ਹੈ। ਠੀਕ ਹੈ, ਲੈ ਕੇ ਆਏ। ਉਸ ਤੋਂ ਬਾਅਦ ਅਸੀਂ ਸਮਰਾਲੇ ਜਾਣਾ ਸੀ। ਠੀਕ ਹੈ, ਸਮਰਾਲੇ ਅਸੀਂ ਚੱਲ ਗਏ। ਮੇਰੇ ਨਾਲ ਦੋਸਤ ਇੱਕ ਮੁਲਾਜ਼ਮ ਵਾਲਾ ਰਿਟਾਇਰ ਹੋਇਆ, ਉਹ ਮੇਰੇ ਨਾਲ ਸੀ। ਠੀਕ ਹੈ, ਤੇ ਅਸੀਂ ਉਹਨਾਂ ਦੇ ਨਾਲ ਉਹਨੂੰ ਉੱਥੇ ਐਡਮਿਟ ਕਰਾ ਕੇ ਇਹਨਾਂ ਨੂੰ ਅਸੀਂ ਆ ਰਹੇ ਸੀ। ਆ ਰਹੇ ਰਾਹ 'ਚ ਇਹਨਾਂ ਤਿੰਨ ਗੱਡੀਆਂ ਸਾਡੇ ਅੱਗੇ ਲਾਈਆਂ ਨੇ। ਠੀਕ ਹੈ, ਗੱਡੀ ਅੱਗੇ ਲਾਈ, ਮੈਂ ਗੱਡੀ ਜਦੋਂ ਦੇਖ ਲਈ ਅੱਗੇ ਲੱਗੀ, ਮੈਂ ਗੱਡੀ ਪਿੱਛੇ ਨੂੰ ਭਜਾਈ ਕਾਫੀ। ਜਿੱਥੇ ਕੱਟ ਆਇਆ ਉੱਥੋਂ ਗੱਡੀ ਮੋੜੀ, ਫਿਰ ਅਸੀਂ ਸਿੱਧੀ ਕੀਤੀ। ਫਿਰ ਅੱਗੇ ਜਾ ਕੇ ਸਾਨੂੰ ਰਸਤਾ ਨਹੀਂ ਲੱਭਾ ਹਸਪਤਾਲ ਦਾ ਵੀ ਅੰਦਰ ਨੂੰ ਗੱਡੀ ਵਾੜ ਦਿਆਂ। ਠੀਕ ਹੈ, ਵੀ ਪਿੱਛੇ ਵੀ ਡਰ ਰਹੀ, ਗੱਡੀ ਨਹੀਂ ਵਾੜ ਸਕਿਆ ਵਾ। ਉੱਥੇ ਇਹਨਾਂ ਨੇ ਗੱਡੀ ਘੇਰ ਲਈ, ਸਾਡੇ ਰਾੜਾਂ ਸੀ ਇਹਨਾਂ ਦੇ ਕੋਲ ਏਦਾਂ ਰਾੜਾਂ, ਮੈਂ ਆਪ ਦੇਖੀਆਂ ਨੇ ਰਾੜਾਂ ਸੀ ਤੇ ਉਹਨਾਂ ਕੱਢੀਆਂ ਤੇ ਤਾਕੀ 'ਚ ਉਹਨੂੰ ਜਿਹੜਾ ਮੇਰੇ ਨਾਲ ਦਾ ਮੁਲਾਜ਼ਮ ਉਹਨੂੰ ਬਾਹਰ ਕੱਢ ਕੇ ਉਹਦੇ ਰਾੜਾਂ ਮਾਰੀਆਂ, ਲੱਤ ਤੇ ਕਾਫੀ ਸੱਟ ਲੱਗੀ ਉਹਦੀ। ਠੀਕ ਹੈ ਜੀ, ਮੇਰੇ ਵੀ ਆ ਕਾਫੀ ਲੱਗੀਆਂ ਨੇ ਮੇਰੇ ਬਾਂਹ।
ਇੱਥੇ ਕੜਿਆਣੇ ਤੋਂ ਵਿਆਹ ਸੀ। ਇਹ ਜਿਹੜਾ ਲੜਕਾ ਹੈਗਾ ਗੁਰਜੀਤ ਸਿੰਘ, ਇਹ ਐਡਮਿਟ ਹੋਇਆ ਸੀ ਸਿਵਲ ਹਸਪਤਾਲ ਸਮਰਾਲੇ। ਸਾਨੂੰ ਐਮਐਲਆਰ ਆਈ ਸੀ, ਸਟੇਟਮੈਂਟ ਲਿਖ ਕੇ ਅਸੀਂ ਐਫਆਈਆਰ ਲੌਜ ਕਰੀ ਆ। ਉਹਨੇ ਚਾਰ ਪੰਜ ਬੰਦਿਆਂ ਦੇ ਨਾਂ ਲਿਖਾਏ ਨੇ। ਗੁਰਜੀਤ ਸਿੰਘ ਦੇ ਮਾਮੇ ਦਾ ਲੜਕਾ ਹੀ ਆ, ਉਹਦੇ ਲੜਕੇ ਦੇ ਮਾਮੇ ਦੇ ਲੜਕੇ ਦਾ ਹੀ ਮੈਰਿਜ ਸੀ ਬਲਵੀਰ ਸਿੰਘ ਦੀ। ਉਹਦੇ ਵਿੱਚ ਹੈਗਾ ਮਨਜਿੰਦਰ ਸਿੰਘ, ਜਗਜੀਤ ਸਿੰਘ ਤੇ ਮਲਕੀਤ ਸਿੰਘ, ਇਹ ਦਸ਼ਮੇਸ਼ ਨਗਰ ਦੇ ਆ ਜੀ, ਤੇ ਦੀਦਾਰ ਸਿੰਘ ਤੇ ਅਜਮੇਰ ਸਿੰਘ ਇਹ ਕੜਿਆਣੇ ਖੁਰਦ ਦੇ ਨੇ। ਇਹਨਾਂ ਦੀ ਆਪਸ ਵਿੱਚ ਹੀ ਝਗੜਾ ਹੋਇਆ। ਉਹਦੇ 6 ਸੱਟਾਂ ਨੇ ਜੀ, 4 ਸ਼ਾਰਪ ਨੇ, 2 ਬਲੰਟ ਨੇ। ਉਹਦੇ ਆਧਾਰ ਤੇ ਐਫਆਈਆਰ ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਹੈ ਜੀ।
ਦੂਜੀ ਧਿਰ ਵੀ ਕਹਿੰਦੀ ਵੀ ਸਾਡੇ thar ਭੰਨ ਦਿੱਤੀ ਆ, ਸਾਡਾ ਬੰਦਾ ਵੀ ਜ਼ਖਮੀ ਹੋਇਆ ਵਾ, ਉਹਦੇ ਚ ਕੀ?
ਉਹ ਰਾਤ ਉਹਨਾਂ ਨੇ ਮਤਲਬ ਅਸੀਂ ਉੱਥੇ ਸਾਡੀ ਪੁਲਿਸ ਪਾਰਟੀ ਗਈ ਸੀ, ਉਹ thar ਗੱਡੀ ਛੱਡ ਕੇ ਭੱਜ ਗਏ ਤੇ thar ਦੇ ਸ਼ੀਸ਼ੇ ਟੁੱਟੇ ਹੋਏ। ਅੱਗੇ ਹੁਣ ਫਰਦਰ ਜੋ ਤਫਤੀਸ਼ ਆਊਗੀ ਉਹ ਤੁਹਾਡੇ ਸਾਹਮਣੇ ਲਿਆਵਾਂਗੇ ਕੀ।